ਸਿੱਖ ਫੈਡਰੇਸ਼ਨ ਵੱਲੋਂ ਪੰਜ ਵਿਚਾਰ ਗੋਸ਼ਟੀਆਂ ਕਰਾਉਣ ਦਾ ਫੈਸਲਾ ਕੀਤਾ ਗਿਆ ਸੀ ਦੋ ਵਿਚਾਰ ਗੋਸ਼ਟੀਆਂ ਪਹਿਲੋ ਹੋ ਚੁੱਕੀਆਂ ਨੇ ਇੱਕ ਲੁਧਿਆਣਾ ਦੂਸਰੀ ਫਰੀਦਕੋਟ ਤੇ ਤੀਸਰੀ ਇਸਰੀਬਰ ਸਰਸਾ ਦੀ 52 ਧਰਤੀ ਤੇ ਹੋ ਰਹੀ ਹੈ ਔਰ ਦੋ ਵਿਚਾਰ ਗੋਸ਼ਟੀਆਂ ਜਿਹੜੀਆਂ ਨੇ ਉਹ ਹੋਰ ਹੋਣੀਆਂ ਹੈ ਮੇਥੇ ਪ੍ਰੋਗਰਾਮ ਮੁਤਾਬਕ ਪਰ ਵਿਚਾਰ ਗੋਸ਼ਟੀਆਂ ਦਾ ਇਹ سلسلہ ਬੰਦ ਨਹੀਂ ਹੋਣਾ ਜਿਵੇਂ ਭਾਈ ਮੇਜਰ ਸਿੰਘ ਜੀ ਨੇ ਕਿਹਾ ਹੈ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਇਹ ਵਿਚਾਰ ਗੋਸ਼ਟੀਆਂ ਜੜੀਆਂ ਕਰਦੇ ਰਹਿਣਾ ਹੈ ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਹਾਜ਼ਰੀਨ ਐ ਮੰਚ ਤੇ ਬੈਠੇ ਆ ਇੱਕ ਵਾਰੀ ਦਾਸ ਦੀ ਖਿਰਫਤੇ ਪਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਬੈਲੋ ਸਰਦਾਰ ਮਿਗਰ ਸਿੰਘ ਜੀ ਨੇ ਵੀ ਜ਼ਿਕਰ ਕੀਤਾ ਹੈ ਔਰ ਸਰਦਾਰ ਪਰਮਪਾਲ ਸਿੰਘ ਵੀ ਜ਼ਿਕਰ ਕਰਕੇ ਗਏ ਔਰ ਮੈਂ ਉਹਨਾਂ ਦੇ ਜ਼ਿਕਰ ਦੇ ਨਾਲ 100% ਸਹਿਮਤ ਹਾਂ ਵਾਕਈ ਇਹ ਜਿਹੜੀ ਲੜਾਈ ਹੈ ਗਿਆਨੀ ਹਰਪ੍ਰੀਤ ਸਿੰਘ ਵਰਸਸ ਸੁਖਬੀਰ ਬਾਦਲ ਨਹੀਂ ਸਾਰਾ ਮੀਡੀਆ ਤੇ ਖੜੋਤਾ ਹੈ ਔਰ ਨਾ ਨਹੀਂ ਲੜਾਈ ਗਿਆਨੀ ਹਰਪ੍ਰੀਤ ਸਿੰਘ ਵਰਸਸ ਅਗਉਆਂ ਦੀ ਟੰਗਣਾ ਬਣਾਉਂਦਾ ਹੈ ਇਹ ਲੜਾਈ ਸਿਧਾਂਤਾਂ ਦੀ ਹੈ ਇਹ ਲੜਾਈ ਸਰੀਆਕਾਲ ਤੱਕ ਸਹਿਬ ਦੀ ਪ੍ਰਭੂ ਸਤਾਵੀ ਹੈ ਉਹਦੀ ਮਾਨ ਮਰਿਆਦਾ ਦੀ ਹੈ ਉਹਦੇ ਮਾਨ ਸਨਮਾਨ ਦੀ 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਔਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਛਲਾਂਗਾ ਹੋਈ ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ ਇਸ ਸਿੱਖਾਂ ਕੋਲ ਇਸ ਤਰ੍ਹਾਂ ਦਾ ਨਿਜ਼ਾਮ ਹੈ। ਔਰ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ। ਹਿੰਦੀ ਦੇ ਚੈਨਲਾਂ ਨੇ ਵੱਡੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ। ਲੋਕ ਉੱਚਾ ਲੱਗਦੇ। ਕੀ ਹੈ ਅਕਾਲ ਤਖਸਾਲ? ਇਹਨੂੰ ਕਿੱਥੋਂ ਸ਼ਕਤੀ ਮਿਲਦੀ ਹੈ ਅਕਾਲ ਤਖਸਾਲ ਨੂੰ? ਇਸਨੇ ਸਰਜਿਆ ਹੈ ਕਦੋਂ ਸਰਜਿਆ ਹੈ ਪਰ ਇਹ ਜਾਣਕਾਰੀ ਹੋ ਲੈਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ Google ਤੇ ਸਭ ਤੋਂ ਵੱਧ ਸਰਚ ਹੋਣ ਲੱਗ ਪਈ ਜੇ ਸਾਡੇ ਵਾਸਤੇ ਮਾਨਵਾਰੀ ਗੱਲ ਸੀ ਪਰ ਕੁਝ ਟੋਲੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਟੋਲੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਇੰਨੀ ਮਹਿਮਾ ਇੰਨਾ ਹੁਣ ਗਾਂ ਪਿਤਾ ਸਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਤਰਾ ਹੋਏਗਾ। ਔਰ ਕਈ ਅਜਿਹਾ ਵੀ ਫਿਕਰਮੰਦ ਹੋ ਗੋ ਕਿ ਜੇ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਸਮਰਥ ਹੈ ਇਹਦੀ ਸਮਰੱਥਾ ਦਾ ਗੁਣਵਾਨ ਦੁਨੀਆਂ 'ਚ ਹੋਣ ਲੱਗ ਪਿਆ ਹੈ ਅੱਜ ਤਾਂ ਇੱਕ ਟੋਲੇ ਨੇ ਚਲੋਤੀ ਬਣਿਆ ਹੈ ਕਿ ਸਰਕਾਰਾਂ ਨੇ ਵੀ ਚਲੋਤੀ ਬਣ ਸਕਦੇ ਉਹਨਾਂ ਨੇ ਵੀ ਜੜਪਣੇ ਸ਼ੁਰੂ ਕਰ ਦਿੱਤੇ ਇਹਦੀ عظਮਤ ਨੂੰ ਇਹਦੀ ਤਾਕਤ ਨੂੰ ਕਿਵੇਂ ਘਟ ਕਰਕੇ ਦਰਸਾਇਆ ਜਾਵੇ ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਾ ਵਾਇਰਲ ਹੋਇਆ ਬੜਾ ਤੇਜ਼ੀ ਨਾਲ ਵਾਇਰਲ ਹੋਇਆ ਔਰ ਉਸ ਮਤੇ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹ ਇਹ ਮਹਿਸੂਸ ਕਰਦੀ ਹੈ ਔਰ ਇਹ ਮਤਾ ਪਾਸ ਕਰਦੀ ਹੈ ਕਿ ਸਿਰ ਅਕਾਲ ਤੱਕ ਦਾ ਸਾਹਿਬ ਨੂੰ ਹੱਦਾ ਬੰਨਿਆਂ ਦੇ ਵਿੱਚ ਬੰਨਿਆਂ ਨਹੀਂ ਜਾ ਸਕਦਾ ਉਹੀ ਬੰਨਿਆ ਜਾ ਸਕਦਾ ਇਹਦਾ ਕਿ ਰਸਿਮਤ ਨਹੀਂ ਕੀਤਾ ਜਾ ਸਕਦਾ ਪਰ ਦੁਨੀਆ ਦੇ ਵਿੱਚ ਫਿਰ ਚੱਲ ਪਿਆ ਅੱਛਾ ਸ੍ਰੀ ਅਕਾਲ ਪੁਰਖ ਦਾ ਪ੍ਰਬੰਧਕ ਕਮੇਟੀ ਦੇ ਵਿੱਚ ਇਹੋ ਜਿਹੇ ਸੋਹਰਦ ਲੋਕ ਵੀ ਸਨ ਜਿਨ੍ਹਾਂ ਨੇ ਮਤਾ ਪਾਸ ਕੀਤਾ ਕਿ ਸ੍ਰੀ ਅਕਾਲ ਤੱਕ ਸਹਿਜ ਦੀ ਆਜ਼ਮਤ ਹੋਵੇ ਸ੍ਰੀ ਅਕਾਲ ਤੱਕ ਸਹਿਜ ਦੀ ਤਾਕਤ ਹੋਵੇ ਬਣਿਆ ਨਹੀਂ ਜਾ ਸਕਦਾ 2 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਟੋਲਾ ਕਹਿੰਦਾ ਸੀ ਕਿ ਸ੍ਰੀ ਅਕਾਲ ਤੱਕ ਸਾਹਿਬ ਦੀਆਂ ਸਿਵਾਵਾਂ ਜਿਹੜੀਆਂ ਚਾਰ ਦਿਵਾਰੀ ਤੱਕ ਹੈ ਉਨਾ ਨੇ ਪੂਰਾ ਟੈਲ ਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੋਂ ਇੱਕ ਹੋਰ ਜਿਹੜਾ ਹੈ ਉਹ ਖਬਰ ਵਾਇਰਲ ਕਰਵਾ ਦਿੱਤੀ ਕਿ ਜੀ ਇਹ ਮਤਾ ਤਾਂ ਰੱਦ ਹੋ ਗਿਆ ਸੀ। ਜਿਹਦੀ ਕਮਾਲ ਦੀ ਗੱਲ ਹੈ। ਇਹ ਮਤਾ ਰੱਦ ਕਰ ਦਿੱਤਾ ਸੀ ਅਸੂ ਜਿਹੜਾ ਮਤਾ ਇਹ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਬਹੁਤ ਵੱਡੀ ਹੈ ਇਹ ਮਤਾ ਸੀ ਰੱਦ ਕਰ ਚੁੱਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਵੱਡੀ ਨਹੀਂ ਹੈ। ਜਿਹਦੀ ਕਮਾਲ ਦੀ ਗੱਲ ਹੈ। ਜਿਹੜੇ ਸਿੱਖਾ ਨੇ ਜਿਹੜੀਆਂ ਪੰਥ ਦੀਆਂ ਜਮਾਦਾਂ ਨੇ ਜਿਹੜੀਆਂ ਪੰਥ ਦੀਆਂ ਕਮੇਟੀਆਂ ਨੇ ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਨੇ ਸਭਾ ਸੁਸਾਇਟੀਆਂ ਨੇ ਇਹ ਦੱਸਣ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਉਹਨਾਂ ਵਿੱਚ ਇੱਕ ਸਾਡੀ ਸੰਸਥਾ ਕਹਿੰਦੀ ਹੈ ਨਹੀਂ ਨਹੀਂ ਇਹਦੀ ਮਹਾਨਤਾ ਦਾ ਪਾਸ ਕੀਤਾ ਮਤਾ ਅਸੀਂ ਰੱਦ ਕਰ ਦਿੱਤਾ ਸੀ ਆਪ ਦਾ ਜਲੂਸ ਆਪ ਹੀ ਕਰਾਇਆ ਔਰ ਇੱਕ ਟੋਲੇ ਦੇ ਦਬਾਅ ਆ ਕੇ ਇਹ ਖਬਰ ਰਿਸ਼ਰ ਕਰਵਾਈ ਵੀ ਫਟਾਫਟ ਕਰੋ ਇਹ ਮਤਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਿਆ ਮੀਡੀਆ ਦੇ ਉੱਤੇ ਚੱਲ ਰਿਹਾ ਹੈ ਖਬਰ ਪ੍ਰਸਾਰਤ ਕਰੋ ਬੀਐਸਟੀਜੀ ਤਨਕਾਰ ਨੇ ਨਿਯਾਬਾਦੀ ਕਹਿ ਦਿੱਤਾ ਸੀ ਕਿ ਨਹੀਂ ਨਿਯਾਬ ਕਾਲ ਤੱਕ ਆ ਸਾਹਬ ਦੀ ਸੀਮਾ ਜੇ ਦੀ ਵਿਸ਼ਾਲ ਸੀਮਾ ਨਹੀਂ ਥੋੜੀ ਸੀਮਾ ਇਹ ਹੈਰਾਨੀਜਨ ਖਬਰਤਾ ਰਿਹਾ ਇਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਉਹ ਉੱਚਾ ਨਹੀਂ ਹੋਇਆ ਪਹਿਲਾਂ ਉੱਚਾ ਹੋਇਆ ਜਦੋਂ ਮਤਾ ਵਾਰ ਲੰਦਾ ਹੈ ਪਰ ਪ੍ਰਚਾਰ ਕਮੇਟੀ ਦਾ ਉਦੋਂ ਸੰਸਥਾ ਦਾ ਮਿਆਰ ਉੱਚਾ ਆਇਆ ਪਰ 2 ਘੰਟਿਆਂ ਬਾਅਦ ਵੀ ਜਦੋਂ ਰੱਦ ਕਰ ਦਿੱਤਾ ਇਹ ਉਸ ਰੱਦ ਕੀਤੀ ਗਈ ਜਿਹੜੀ ਨਸ਼ਰ ਸੀ ਖਬਰ ਨਸ਼ਰ ਹੋਈ ਉਹਨੇ ਸੰਸਥਾ ਦੇ ਮਿਆਰ ਨੂੰ ਨੀਵਾ ਕੀਤਾ ਹੈ ਉੱਚਾ ਨਹੀਂ ਕੀਤਾ। ਔਰ ਮੈਨੂੰ ਇਹ ਵੀ ਪਤਾ ਹੈ ਕਿ چاہے ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਹੈ ਜਾਂ ਅਧਿਕਾਰੀ ਹੈ ਉਹਨਾਂ ਨੇ ਮਨੋਂ ਇਹ ਰੱਦ ਕਰਨ ਵਾਲੀ ਜਿਹੜੀ ਖਬਰ ਨਸ਼ਰ ਨਹੀਂ ਕੀਤੀ ਦਬਾਅ ਪਾ ਕੇ ਕਰਾਈ ਗਈ ਨਸ਼। ਦਬਾਅ ਪਾ ਕੇ ਕਰਾਈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਤੋਂ ਲੈ ਕੇ ਸਕੱਤਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਲਾਲ ਨੂੰ ਉੱਚਾ ਚੁੱਕਣ ਦੇ ਲਈ ਜਤਨਸ਼ੀਲ ਹੈ ਮੈਨੂੰ ਪਤਾ ਹੈ। ਉਹ ਨਹੀਂ ਕੋਈ ਅਸੀਂ ਗੱਲ ਕਰ ਸਕਦੇ ਜਿਹਦੇ ਨਾਲ ਸਸਤਾ ਦਾ ਮਿਆਰ ਜਿਹੜਾ ਹੈ ਜਾਂ ਮਾਲਾਲ ਜਿਹੜਾ ਹੈ ਉਹ ਡਾਊਨ ਹੋਵੇ। ਪਰ ਜਦੋਂ ਦਵਾਈ ਇਹ ਨਾ ਪਾਇਆ ਜਾਂਦਾ ਫੋਰਸ ਹੀ ਇਹ ਨਾ ਕੀਤਾ ਜਾਂਦਾ। ਤੇ ਖੰਡਨ ਕਰੋ ਇਹਦਾ। ਤੇ ਕਰਨਾ ਪੈਂਦਾ। ਮਜਬੂਰੀ ਚ ਕਰਨਾ ਪੈਂਦਾ। श्री अकाल तख्त साहब भी प्रभु सत्ता का सवाल है ज्ञानी हरप्रीत सिंह सौ आए तो सौ गए श्री अकाल तखत साहब दुनिया रहेगा बड़े एको है कि एक रहेगा और ताकत को घटा के ਇਹ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਹੈ ਗੁਨਾਹ ਦੀ ਸ਼੍ਰੇਣੀ ਚਾਹੁੰਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਤਖਤ ਤੋਂ ਉੱਚਾ ਇਹ ਤਖਤ ਬਣਾਇਆ ਸੀ ਦਿੱਲੀ ਦੇ ਤਖਤ ਨੂੰ ਸੀਮਾਾਂ ਹੋ ਸਕਦੀਆਂ ਨੇ ਇਸ ਤ੍ਰੀ ਅਕਾਲ ਤੱਕ ਅਸਹਿ ਦੀ ਸੀਮਾ ਨਹੀਂ ਹੈ ਪਰ ਕਿਤੇ ਕਮਾਲ ਦੀ ਗੱਲ ਅਸੀਂ ਵਿਅਕਤੀਆਂ ਪਿੱਛੇ ਆਪਣੀਆਂ ਸੰਸਥਾਵਾਂ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਪਰਦਾ ਪਿਆ ਪਹਿਲੇ ਤਾਂ ਏ ਟੀ ਵੀ ਚੈਨਲਾਂ ਦੇ ਉੱਤੇ ਜੋਰ ਸ਼ੋਰ ਦੇ ਨਾਲ ਰੌਲਾ ਪਾਇਆ ਕੀ ਰੌਲਾ ਪਾਇਆ ਤੇ ਜਥੇਦਾਰਾਂ ਦੇ ਹੁਕਮ ਨੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ ਤੇ ਤੇ ਵਿਅਕਤੀ ਨੂੰ ਅਕਾਲੀ ਦਲ ਬਣ ਗਿਆ ਚੀਕ ਚੀਕ ਕੇ ਕਿਹਾ ਕਿ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਬੀਜੇਪੀ ਮਗਰ ਲੱਗ ਕੇ ਕਰਤਾ ਜੀ ਉਹ ਕਾਂਗਰਸ ਮਗਰ ਲੱਗ ਕੇ ਕਰਤਾ ਜੀ ਆਰਐਸਐਸ ਮਗਰ ਲੱਗ ਕੇ ਕਰਤਾ ਜੀ ਵੀ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਕਦੋਂ ਹੋ ਗਿਆ ਇੱਥੇ ਨਹੀਂ ਰੁਕੇ ਹੁਣੇ ਕਹਿਣਾ ਸ਼ੁਰੂ ਕਰਤਾ ਕਿ ਕੌਮ ਹੀ ਖਤਮ ਕਰਤੀ ਜੀ ਹੁਣ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਹੁਣ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਕਾਮ ਹੀ ਖਤਮ ਕਰਤੀ ਜੀ ਦੋ ਤਰੀਕ ਦੇ ਹੁਕਮਨਾਮੇ ਨੇ ਕਾਮ ਹੀ ਖਤਮ ਕੌਣ ਹੈ ਕਾਮ ਇੱਕ ਵਿਅਕਤੀ ਕਾਮ ਹੈ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਜਿੱਦੇ ਕਮਾਲ ਦੇ ਕਰਨ ਮੈਨੂੰ ਲੱਗਦਾ ਜੀ ਇਹੀ ਬਰਤਾਰਾ ਰਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕਹਿਣ ਲੱਗ ਜਾਣਾ ਵੈਸੇ ਮੰਨਣ ਤਾਂ ਲੱਗਦੇ ਐ ਗੁਰੂ ਹੀ ਆ ਸਾਡਾ ਮੈਂ ਇਸ ਤਰ੍ਹਾਂ ਕਰੋ ਇਸ ਸੰਸਥਾਵਾ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਹੀਦਾਂ ਦੇ ਖੂਨ ਦੇ ਨਾਲ ਬਣੀ ਸੰਸਥਾ ਹੈ। ਔਰ ਬਤੇ ਕਿਸ ਵਾਸਤੇ ਬਣਾਈ? ਕੇਵਲ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ। ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ ਧਾਨੇ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਹ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਗੁੱਲ ਬਾਲੇ ਕਰਨੀ ਹੈ ਦੁਨੀਆ 'ਚ। इसलिए यह संस्था बनाई गई थी। केवल तो गुरुद्वारा प्रबंध लिय नहीं बनाई प्रबंध तो पुजारी कर ही रहे महंत कर ही रहे इस संस्था इसलिए बनाई गई थी ताकि सिख संकल्प की राखी हो सके सिख सिद्धांत की राखी हो सके सिख परंपरा की राखी हो सके सिख मर्यादा की राखी हो सके इसलिए यह संस्था बनाई गई ਤੇ ਅਸੀਂ ਕੀ ਕਰ ਰਹੇ ਕਿ ਸਾਨੂੰ ਸੋਚਣਾ ਪਏਗਾ ਮੈਂ ਫੇਰ ਕਹਦੇ ਆ ਦੇਖੋ ਵੱਡੀ ਗੱਤੀ ਚ ਅੱਜ ਦੀ ਇਸ ਵਿਚਾਰ ਕੋਸ਼ਟੀ ਦੇ ਵਿੱਚ ਨੌਜਵਾਨ ਬੈਠੇ ਨੇ ਮੈਂ ਹਰ ਜ਼ਗਾ ਹੀ ਇਹ ਗੱਲ ਕਹਿਣਾ ਕਿ ਨੌਜਵਾਨੋ ਉਠੋ ਤੁਹਾਡੇ ਬਿਨਾ ਇਹਨਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਤਹਾਡੇ ਕੋਲ ਵਿਜ਼ਨ ਹੈ ਤੁਹਾਡੇ ਕੋਲ ਜੋਸ਼ ਹੈ ਤੁਹਾਡੇ ਕੋਲ ਸੋਚ ਹੈ ਤੁਹਾਡੇ ਕੋਲ ਹਿੰਮਤ ਹੈ ਕਿ ਜੇ ਅਸੀਂ ਨਾ ਉઠੇ ਤੇ ਇਹ ਲੋਕ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇਣਗੇ ਮੈਂ ਕਈ ਵਾਰ ਕਿਹਾ ਕਿ ਸਾਡੀਆਂ ਸੰਸਥਾਵਾਂ ਇੰਨੀ ਅਹਿਮੀਅਤ ਰੱਖਦੀਆਂ ਨੇ ਜਿੰਨੀ ਮਨੁੱਖਾ ਸਰੀਰ ਦੇ ਵਿੱਚ ਰੀੜ ਦੀ ਹੱਡੀ ਜਿਦਾਂ ਜਿਹਨੇ ਵੀ ਇਹ ਰੀੜ ਦੀ ਹੱਡੀ ਡੈਮੇਜ ਹੋ ਗਈ ਨਾ ਤੇ ਮੰਜੇ ਤੋਂ ਉੱਠਿਆ ਨਹੀਂ ਨਾ ਜਾਂਦਾ ਕਿਸੇ ਤੋਂ ਚੱਲ ਫਿਰਿਆ ਨਹੀਂ ਨਾ ਜਾਂਦਾ ਕਿਸੇ ਤੋਂ ਜੇ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਹੀ ਇਹ ਲੋਕ ਕਮਜ਼ੋਰ ਕਰਦੇ ਰਹੇ ਤੇ ਕੌਮ ਤੋਂ ਉੱਠਿਆ ਨਹੀਂ ਜਾਣਾ ਤੇ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਹੈ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਇਹ ਸਾਡੀ ਇੰਸਟੀਟਿਊਸ਼ਨ ਹੈ ਇਹ ਸਾਡੀ ਇੰਸਟੀਟਿਊਸ਼ਨ ਹੈ ਇਹ ਜਿਹੜੇ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕ腐ਸ਼ਨ ਬੇਈਮਾਨੀ ਇਹ ਛੋਟੇ ਮਸਲੇ ਦੇ ਸਿਧਾਂਤ ਦੇਤੇ ਹਮਲਾ ਸਿਧਾਂਤ ਦਾ ਕਚੂਬਰ ਕੱਢਣਾ ਸਿਧਾਂਤ ਨੂੰ ਪਿੱਛੇ ਦੇਣਾ ਇਹ ਬਹੁਤ ਵੱਡੇ ਮਸਲੇ ਉਹ ਜਿਹੜੇ ਅਧਿਕਾਰੀ ਖਾ ਗਏ ਨਹੀਂ ਖਾ ਗਏ ਉਹ ਜਿਹੜੇ ਅਹੁਦੇਦਾਰ ਖਾ ਗਏ ਨਹੀਂ ਖਾ ਗਏ ਕੋਈ ਗੱਲ ਨਹੀਂ ਪੈਸਾ ਖਤ ਹੈ ਨਾ ਹੋਰ ਆ ਜਾਏਗਾ ਪਰ ਜੇ ਇਸ ਸਿਧਾਂਤ ਨੂੰ ਡਾਇਮੰਡ ਕਰਨ ਲੱਗ ਜੇ ਤੇ ਸਿਧਾਂਤ ਦਾ ਜਿਹੜਾ ਨੁਕਸਾਨਿਆ ਜਾਣਾ ਜਿਹੜਾ ਹੈ ਇਹ ਸਾਡੇ ਲਈ ਬਹੁਤ ਘਾਤਕੋੜ ਬਹੁਤ ਘਾਤਕੋੜ ਇਹਦਾ ਸੰਸਾਰ ਇੱਥੇ ਜੇ ਧਰਮ ਦੇ ਨਾਂ ਦੇ ਉੱਤੇ ਖਾਣ ਵਾਲੇ ਬਹੁਤ ਹੈ ਤੇ ਧਰਮ ਲਈ ਆਪਣੇ ਆਪ ਨੂੰ ਉਜਾੜਨ ਵਾਲੇ ਵੀ ਬੈਠੇ ਆ ਆਪਣੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਹੈ। ਫੇਰ ਹੀ ਸੰਸਾਰ ਚੱਲ ਰਿਹਾ ਹੈ। ਫੇਰ ਹੀ ਦੁਨੀਆ ਚੱਲਦੀ ਹੈ। ਹਬਾਰ ਮੀਡੀਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ ਮੈਂ ਇਹੋ ਗੱਲ ਕਹੀ ਹੈ। ਕਿ ਮੈਂ ਹਰ ਕੋਈ ਜਵਾਬ ਨਹੀਂ ਦੇਣਾ। ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ। ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ ਕਿਤੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਕਿ ਬਾਅਦ ਫਿਰ ਜਾਈ ਜਾਓ ਜਦੋਂ ਤੁਹਾਡੀ ਉਮੀਦ ਤੋਂ ਵੀ ਇਹ ਇੱਥੋਂ ਤੱਕ ਡਿੱਗ ਸਕਦੇ ਨੇ ਬਸ ਇਦੋਂ ਥੱਲੇ ਨਹੀਂ ਡਿੱਗਣਗੇ ਫਿਰ ਵੀ ਯਾਰ ਦਸਤਾਰਾਂ ਸਜਾਉਂਦੇ ਆ ਮੂੰਹ ਤੇ ਦਾੜ੍ਹੀਆਂ ਇਦੋਂ ਥੱਲੇ ਨਹੀਂ ਜਾ ਸਕਦੇ ਪਰ ਜੇ ਤੁਹਾਡੀ ਉਮੀਦ ਤੋਂ 100 ਗੋਣਾ ਥੱਲੇ ਚਲੇ ਜਾਣ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਹੈ ਸ਼ਾਂਤ ਹੋ ਜਾਣਾ ਚਾਹੀਦਾ ਤੇ ਜਾਂਦਰ ਤਿਆਰੀ ਕਰ ਲਓ ਉਹ ਠੀਕ ਆ ਕਮਰ ਕਸਾ ਕਰ ਲੋ ਇਹ ਉਤਰਾਂ ਦੇ ਚੱਕੜ ਚ ਇਹਨਾਂ ਦੇ ਬਰਾਬਰ ਵੀ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ ਹੋ ਕੀ ਰਿਆ ਮੈਂ ਬੋਲਦਾ ਹੂੰ ਬੋਲਦੇ ਐ ਸਿੱਖ ਵਿਰੋਧੀ ਜਿਹੜੇ ਆ ਤਮਾਸ਼ਾ ਦੇਖਣਾ ਅਸੀਂ ਤਾਂ ਨਹੀਂ ਕੌਮ ਨੂੰ ਤਮਾਸ਼ਾ ਦਿਖਾਉਣਾ ਜੇ ਉਹ ਸਿਆਣੇ ਨਹੀਂ ਤੇ ਘੱਟੂ ਘੱਟ ਅਸੀਂ ਸਿਆਣੇ ਬਣੇ ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦਿੰਦਾ ਛਟਲੰਡ ਚ ਕੱਢੇ ਬਣ ਜਿੰਨਾ ਥੱਲੇ ਡਿੱਟਾ ਅਸੀਂ ਅੱਜ ਇਸੇ ਦੰਤਾਂ ਦੀ ਗੱਲ ਕਰਨੀ ਹੈ ਮਰਿਆਦਾ ਦੀ ਗੱਲ ਕਰਨੀ ਹੈ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ ਕਿਹੜਾ ਅਜੰਡਾ ਲੈ ਕੇ ਕਰਨਾ ਹੈ ਤੁਹਾਡੀ ਸੰਮਤੀ ਦੇ ਨਾਲ ਅਸੀਂ ਇਹਦੀ ਗੱਲ ਕਰਦੇ ਹਾਂ ਤੁਹਾਡੇ ਦਿਲਾਚ ਕੀ ਹੈ ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ ਅਸੀਂ ਉਹਨੂੰ ਲੈ ਕੇ ਚੱਲਣਾ ਜਿਹੜੇ ਸਾਡੀਆਂ ਸਾਡੀ ਕੌਮ ਨੂੰ ਪੁਲੰਗਵੋ ਦੇ ਉੱਤੇ ਲੈ ਕੇ ਜਾ ਸਕੇ ਜਿਹੜੀ ਸਾਡੀ ਸੰਸਥਾਵਾਂ ਦੇ ਮਿਆਰ ਨੂੰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ ਹੇ ਬਹਾਲ ਕਰ ਸਕੇ ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ ਇਹ ਬਹੁਤ ਜ਼ਰੂਰੀ ਹੈ ਸਾਡੇ ਕਿ ਸਾਥ ਮਿਲੇਗਾ ਤੇ ਅਸੀਂ ਕਰਾਂਗੇ ਤਾਂ ਅਸੀਂ ਚੁੱਪ ਕਰਕੇ ਬਹਿ ਜਾਾਂਗੇ ਭਾਈ ਠੀਕ ਹੈ ਜਿਵੇਂ ਚੱਲਦਾ ਚੱਲੀ ਜਾਣ ਪਰ ਸਾਡੀ ਖਮੋਸ਼ੀ ਸਾਨੂੰ ਬਰਬਾਦ ਕਰ ਦੇ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇ ਇਸ ਕਰਕੇ ਉਠੋ ਤੇ ਉੱਠ ਕੇ ਕਾਫਲੇ ਬਣ ਕੇ ਤਰੋ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ-ਪਿੰਡ ਜਾਵਾਂਗੇ ਬਿਲਕੁਲ ਜਾਵਾਂਗੇ ਪਿੰਡ-ਪਿੰਡ ਬਿਲਕੁਲ ਪਿੰਡ-ਪਿੰਡ ਜਾਵਾਂਗੇ ਕੋਣ ਸਿੱਖਾਏ ਕਿ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ ਸਾਡੀਆਂ ਕੰਪਰਾਵਾਂ ਤੇ ਹਮਲਾ ਹੈ ਮੈਂ ਕੱਲ ਪਰਸੋ ਵੀ ਪਾਈ ਗੁਰਦਾਸ ਜੀ ਦੀ ਇੱਕ ਪੰਗਤੀ ਪੜ੍ਹੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੇ ਘਰ ਭੰਨਾ ਹੈ ਬਾਹਰੋਂ ਕੌਣ ਰੱਖਣ ਹਰ ਤੇ ਬੇਰਿਦਾਰੀ ਘਰ ਨੂੰ ਭੰਨਣ ਤੇ ਆ ਜੇ ਫਿਰ ਘਰ ਨੂੰ ਕੌਣ ਬਚਾ ਸਕਦਾ ਹੈ ਜੇ ਘਰ ਦਾ ਮੈਂਬਰ ਹੀ ਘਰ ਚ ਚੋਰੀ ਕਰਨ ਲੱਗ ਦੇ ਵਰਕਤ ਪੈ ਸਕਦੀ ਜੇ ਘਰ ਦਾ ਮੈਂਬਰ ਘਰ ਚੋਂ ਪੈਸੇ ਚੋਰੀ ਕਰਨ ਲੱਗ ਜੇ ਜੇ ਘਰ ਦਾ ਮੈਂਬਰ ਜਿਹੜਾ ਹੈ ਉਹ ਖੁਦ ਜਿਹੜਾ ਹੈ ਘਰ ਦੀਆਂ ਕੰਧਾਂ ਦੇ ਵਿੱਚ ਸوراਖ ਕਰਨ ਲੱਗ ਜੇ ਮੋਰੀਆਂ ਕਰਨ ਲੱਗ ਦੇ ਘਰ ਵੱਤ ਸਕਦਾ ਬਿਲਕੁਲ ਹੀ ਨਹੀਂ ਵੱਤ ਸਕਦਾ ਅੱਜ ਉਹ ਪੋਜੀਸ਼ਨ ਹੋਈ ਪਈ ਹੈ ਔਰ ਜਿਹੜੇ ਮੋਰੀਆਂ ਕਰ ਰਹੇ ਐ ਜਿਹੜੇ ਮੋਰੀਆਂ ਕਰ ਰਹੇ ਐ ਇਹਨਾਂ ਨੂੰ ਸਮਝਣੀ ਏ ਸਿਧਾਂਤਾਂ ਦੀ ਇਹਨਾਂ ਨੂੰ ਸਮਝਣੀ ਆ ਪਰੰਪਰਾਵਾਂ ਦੀ ਅਰੇ ਦਾਖਲ ਕਰ ਲਈ ਗਏ ਨੇ ਘਰ ਦੇ ਅੰਦਰ ਇਹਨਾਂ ਨੂੰ ਪਰਿਵਾਰਕ ਮੈਂਬਰ ਬਣ ਲਿਆ ਗਿਆ ਇਸ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਪੈਸੇ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਖਾਸੇ ਕਰਕੇ ਮੰਨ ਲਿਆ ਗਿਆ ਔਰ ਮੈਂਬਰ ਮੰਨ ਕੇ ਇਹਨਾਂ ਨੂੰ ਘਰ ਦੇ ਵਿੱਚ ਵਾੜ ਲਿਆ ਗਿਆ ਇਹ ਤਾਂ ਸਾਡੇ ਮੈਂਬਰ ਹੈ ਕਿ ਉਹਨਾਂ ਨੂੰ ਘਰ ਦੀ ਅਹਿਮੀਅਤ ਦਾ ਪਤਾ ਹੀ ਨਹੀਂ ਸੀ ਇਸ ਕਰਕੇ ਸਾਧ ਸੰਗਤ ਜੀ ਖਾਸ ਤੌਰ ਤੇ ਨੌਜਵਾਨ ਵੀਰੋ ਉਠਿਏ قافਲੇ ਬਣ ਕੇ ਤੁਰਿਏ ਜਿੱਥੇ-ਜਿੱਥੇ ਤੁਹਾਡਾ ਦਾਇਰਾ ਹੈ ਉਸ ਉਸ ਦਾਇਰੇ ਦੇ ਵਿੱਚ ਤੁਸੀਂ ਆਪਣਾ ਪ੍ਰਚਾਰ ਜਿਹੜਾ ਹੈ ਉਹ ਆਰੰਭ ਕਰ ਦਿਓ ਮੈਨੂੰ ਲੱਗਦਾ ਹੈ ਕਿ ਜਿੰਨੇ ਨੌਜਵਾਨ ਬੈਠੇ ਆ ਸਾਰੇ ਹੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਨਾਲ ਜਿਹੜੇ ਜੁੜੇ ਆ ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈ ਬਹੁਤਾ ਨਹੀਂ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਤੁਸੀਂ ਵਕਤ ਦੇਣਾ ਸ਼ੁਰੂ ਕਰ ਦਿਓ ਤੁਸੀਂ ਸਮਾਂ ਦੇਣਾ ਸ਼ੁਰੂ ਕਰ ਦਿਓ ਵੈਸੇ ਵੀ ਅਸੀਂ 5-5 6-6 ਘੰਟੇ ਸਮਾਂ ਦਿੰਨੇ ਆ 7-7 ਘੰਟੇ ਸਮਾਂ ਦਿੰਨੇ ਆ ਪਰ ਕੌਮ ਲਈ ਪੰਥ ਲਈ ਪੰਥਕ ਸੰਸਥਾਵਾਂ ਲਈ ਆਪਣੇ ਆਪਣੇ ਮੋਬਾਈਲਾਂ 'ਤੇ ਸਿਰਫ ਅੱਧਾ ਘੰਟਾ ਜਿਹੜਾ ਹੈ ਉਹ ਦੇਣਾ ਸ਼ੁਰੂ ਕਰ ਦਿਓ ਤਾਂ ਜਿਹੜਾ ਮੈਂ ਘੂਠਾ ਜਿਹਾ ਆਈਟੀ ਦਾ ਲੰਮਾ ਆ ਨਾ 20-30 ਬੰਦਿਆਂ ਦਾ ਅਸੀਂ ਹਵਾ ਦੇ ਵਿੱਚ ਜਿਵੇਂ ਤਣਕੇ ਉੜਦੇ ਆ ਉਹ ਐਂ ਡਾ ਦੇਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬਸ ਇਹ ਲਿਖਦੇ ਵੀ ਇਹ ਨੌਜਵਾਨਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਕੌਮ ਲਈ ਪੰਥ ਲਈ ਔਰ ਸਿਧਾਂਤਾਂ ਲਈ ਮਰਿਆਦਾ ਲਈ ਇਹ ਕੱਢਵਾ। ਮੈਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦਾ ਜਲਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ ਉਹਨਾਂ ਨੇ ਇਹ ਜੱਥੇਬੰਦੀ ਬਣਾਈ ਸੀ। ਔਰ ਬੜੀ ਪੰਥਕ ਸੋਚ ਵਾਲੀ ਰੂਹ ਸਾਨੂੰ ਬੜਾ ਉਹਨਾਂ ਦਾ ਵਿਜ਼ਨ ਸੀ। ਔਰ ਮੈਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਵਜੋਂ ਸੇਵਾ ਸੰਭਾਲ ਰਿੰਦੇ ਹੁੰਦਾ ਸੀ ਤੇ ਉਹ ਬਹੁਤ ਸਾਰੀਆਂ ਸਲਾਹਾਂ ਦਿੰਦੇ ਸੀ ਔਰ ਅਖੀ ਮੇਖ ਤੇ ਪੰਥਕ ਹੱਕ ਦੇ ਦਿੱ ਜਿਹੜੀ ਹੈ ਉਹ ਰਾਏ ਦਿਆ ਕਰਦੇ ਸੀ ਉਹ ਸਾਡੇ ਵਿੱਚ ਨਹੀਂ ਰਹੇ ਲੇਕਿਨ ਉਹਨਾਂ ਦਾ ਲਾਇਆ ਬੂਟਾ ਅੱਜ ਉਹਨਾਂ ਦੀ ਸੋਚ ਨੂੰ ਅੱਗੇ ਵਧਾ ਰਿਹਾ ਹੈ ਮੈਂ ਬਹੁਤ ਬਹੁਤ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਹਾਂ ਇਸ ਮੰਚ ਤੋਂ ਨੌਜਵਾਨਾਂ ਨੂੰ ਜੁੜਨ ਦਾ ਜਿਹੜਾ ਹੈ ਉਹ سلسلہ ਪਰ ਆਰੰਭ ਕੀਤਾ ਗਿਆ ਚਾਰ ਗੋਸ਼ਟੀਆਂ ਰਾਹੀਂ ਮੇਰੀ ਇਹੋ ਅਰਦਾਸ ਹੈ ਕਿ ਸਰਦਾਰ ਮੇਜਰ ਸਿੰਘ ਜੀ ਨੂੰ ਔਰ ਦਲੇਰ ਸਿੰਘ ਜੀ ਟੋਰ ਜਾਂ ਹੋਰ ਵੀ ਜਿੰਨੇ ਸਾਡੇ ਇੱਥੇ ਬੈਠੇ ਨੇ ਵੀਰ ਨੌਜਵਾਨ ਵੀਰ ਹੈ ਮੈਂ ਨਾਮ ਇਹੋ ਹੀ ਅਪੀਲ ਕਰਾਂਗਾ ਕਿ ਜਿਵੇਂ ਬੂੰਦ ਬੂੰਦ ਨਾਲ ਮਿਲ ਕੇ ਸਮੁੰਦਰ ਬਣ ਜਾਂਦਾ ਹੈ ਓਨੇ ਨੌਜਵਾਨਾਂ ਨੂੰ ਨੌਜਵਾਨਾਂ ਨਾਲ ਜੋੜਦੇ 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 ਅਸੀਂ ਇੱਕ ਬਹੁਤ ਵੱਡਾ ਜਿਹੜਾ ਹੈ ਆਪਣਾ ਧਾਰਾ ਬਣਾ ਲਿਆ ਹੇ ਜੇ ਤੁਸੀਂ ਇਕੱਠੇ ਹੋ ਕੇ ਅਸੀਂ ਦਹਾੜ ਮਾਰਾਂਗੇ ਨਾ ਤੇ ਆਪਾਂ ਹੀ ਸਮੱਸਿਆਵਾਂ ਪੱਟ ਜਾਣਗੇ ਆਪਾਂ ਦੇਖੋ ਕਿੰਦੀ ਕਮਾਲ ਦੀ ਗੱਲ ਹੈ ਅਸੀਂ ਸਟੇਜਾਂ ਤੋਂ ਨੌਜਵਾਨਾਂ ਨੂੰ ਨਾਰੇ ਲਗਾਉਂਦੇ ਰਹੇ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਅੱਜ ਵੱਡੇ ਵੱਡੇ ਜਿਹੜੇ ਇਹ ਖੌਲਦੇ ਨੇ ਟੋਲੇ ਦੇ ਵਿੱਚ ਬੈਠੇ ਲੋਕ ਇਹ ਵੀ ਨਾਰੇ ਲਗਾਉਂਦੇ ਸੀ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਅੱਜ ਅਕਾਲ ਤਖੰਡਾ ਦਾ ਦਾਇਰਾ ਇਹਨਾਂ ਨੂੰ ਛੋਟਾ ਲੱਗਣ ਲੱਗ ਪਿਆ ਤੇ ਆਪਦੇ ਜਿਹੜਾ ਬਾਸ ਦਾ ਦਾਇਰਾ ਇਹਨਾਂ ਨੂੰ ਵੱਡਾ ਲੱਗਣ ਲੱਗ ਪਿਆ ਸੁਸਾ ਸੰਗਤ ਜੀ ਸੋਚ ਤਕੜੀ ਕਰੀਏ ਕਾਫਲਾ ਬਣ ਕੇ ਤੁਰੀਏ ਵਾਹਿਗੁਰੂ ਕਿਰਪਾ ਕਰੂਗਾ ਗੁਰੂ ਸਹਾਇ ਹੋਊਗਾ ਐਨੇ ਸ਼ਬਦ ਪਰਵਾਣ ਕਰਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ